ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਆ ਮਿਲੋ ਜੀ ਮੁੰਡੇ ਨੂੰ, ਸ਼ਰਾਰਤੀ ਨੂੰ। ਇਹਦੀ ਲਾਈਟ ਭੱਜ ਗਈ, ਟੀਵੀ ਹੁਣ ਇਹਦਾ ਹੋ ਗਿਆ ਬੰਦ। ਕੋਈ ਨਾ, ਆ ਜੂਗੀ ਲਾਈਟ, ਹਨਾ? ਬੈਠੋ ਤੁਸੀਂ। ਆਪਾਂ ਆਪਾਂ ਹੁਣ ਦੇਖਦੇ ਹਾਂ ਕੁਛ ਕਰੀ। ਮੇਰੀ ਸਲਾਹ ਫਰੈਂਡਸ ਅੱਜ ਬੈਂਗਣ ਦਾ ਭੜਥਾ ਬਣਾਉਣ ਦੀ। ਅਨੰਤ, ਕੀ ਖਾਣਾ ਤੁਸੀਂ ਅੱਜ? ਬੈਂਗਣ ਦਾ ਭੜਥਾ? ਹੂੰ, ਸੱਚੀ? ਓਕੇ। ਅਨੰਤੂ ਬੇਟਾ ਫੋਨ ਦੇਖ ਰਹੇ ਆ। ਹੂੰ, ਆਪਣੀ ਵੀਡੀਓ ਦੇਖ ਰਹੇ ਹੋ ਤੁਸੀਂ?
ਹਾਂ।
ਅੱਛਾ, ਦੇਖ ਲਓ ਆਪਣੀ ਵੀਡੀਓ ਫੋਨ ਤੇ। ਫਿਰ ਮੈਂ ਬੈਂਗਣ ਦਾ ਭੜਥਾ ਬਣਾ ਦੇਵਾਂ?
ਹਾਂ।
ਸੱਚੀ?
ਹਾਂ।
ਲੈ, ਫੋਨ ਚ ਲੀਨ ਆ ਹਲੇ। ਬਣਾਉਣੀ ਆ, ਕਰਦੀ ਆ ਤਿਆਰੀ ਬੈਂਗਣ ਦੇ ਭੜਥੇ ਦੀ। ਹਮ। ਪਹਿਲਾਂ ਆਪਾਂ ਥੋੜਾ ਸੈਟਿੰਗ ਕਰੀਏ ਗੈਸ ਦੀ।
ਬੈਂਗਣ ਲੱਤੇ ਆ ਜੀ, ਇਹਨਾਂ ਨੂੰ ਕੱਟਦੇ ਆ ਆਪਾਂ, ਚਾਰ ਜਾਂ ਤਿੰਨ ਤਿੰਨ ਦੋ ਦੋ ਪੀਸ ਕਰ ਲੈਂਦੇ ਆ, ਦੇਖਦੀ ਹਾਂ। ਨਹੀਂ, ਵਿੱਚੋਂ ਥੋੜਾ ਖਰਾਬ ਨਿਕਲ ਗਿਆ। ਬੈਂਗਣ ਦਾ ਭੜਥਾ ਟਰਾਈ ਕਰਨਾ। ਓਹੋ, ਇਹ ਤਾਂ ਥੋੜਾ ਜਿਹਾ ਖਰਾਬ ਹੀ ਨਿਕਲ ਗਿਆ। ਚਲੋ ਇੱਕ ਤਾਂ ਹੈਗਾ, ਇਹਦੇ ਨਾਲ ਦੇਖ ਲਾਂਗੇ ਜੇ ਨਾ ਵਧੀਆ ਨਿਕਲਿਆ। ਲਓ ਜੀ, ਬੈਂਗਣ ਦਾ ਭੜਥਾ ਬਣਾਉਣ ਤੋਂ ਪਹਿਲਾਂ ਜ਼ਰੂਰ ਦੇਖੋ ਜੀ, ਵਿੱਚੋਂ ਖਰਾਬ। ਇਹ ਸਾਫ਼ ਹੈ, ਬਟ ਥੋੜ੍ਹੀ ਜਿਹੀ ਹੈ ਦਿੱਕਤ, ਇਹਨੂੰ ਆਪਾਂ ਨੇ ਕੱਟ ਦੇਣਾ ਸਾਈਡ ਤੇ। ਆਹ ਵਾਲਾ ਬੈਂਗਣ ਆਪਣਾ ਠੀਕ ਹੈ ਜੀ। ਬੈਂਗਣ ਦਾ ਭੜਥਾ ਬਣਾਉਣ ਲੱਗਿਆ ਜੀ ਆਪਾਂ ਨੇ ਆਹ ਦੇਖਿਓ, ਇੱਕ ਤਾਂ ਆਪਣੀ ਬੈਂਗਣ ਬਤਾਊਂ ਨਿਕਲਿਆ ਖਰਾਬ, ਅਤੇ ਬਾਕੀ ਦੇ ਵੈਸੇ ਹੁਣ ਬਤਾਊਂ ਕੋਈ ਨਹੀਂ ਕਹਿੰਦਾ, ਜ਼ਿਆਦਾਤਰ ਲੋਕ ਬੈਂਗਣ ਵਰਡ ਹੀ ਯੂਜ਼ ਕਰਦੇ ਆ। ਬਾਕੀ ਆਪਣਾ ਆਹ ਡੇਢ ਕੁ ਬੈਂਗਣ ਠੀਕ ਹੈ, ਆਪਾਂ ਇਹਨਾਂ ਤੋਂ ਹੀ ਬਣਾਵਾਂਗੇ ਬੈਂਗਣ ਕਾ ਭੜਥਾ। ਆਪਾਂ ਨੇ ਜੀ ਕੁੱਕਰ ਵਿੱਚ ਪਹਿਲਾਂ ਥੋੜ੍ਹਾ ਜਿਹਾ ਤੇਲ ਪਾ ਕੇ ਅਤੇ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਨਾ ਇਹਨਾਂ ਨੂੰ ਆਪਾਂ ਨੇ ਜੋ ਕੱਟੇ ਹੋਏ ਬੈਂਗਣ ਆਪਣੇ ਕੋਲ ਪਏ ਆ ਨਾ, ਇਹਨਾਂ ਨੂੰ ਨਾ ਸੀਟੀ ਮਰਾ ਦੇਣੀ ਆ ਕੁੱਕਰ ਵਿੱਚ। ਥੋੜ੍ਹਾ ਜਿਹਾ ਤੇਲ ਨੂੰ ਕਾੜ ਜਿਹੇ ਦਿੰਦੇ ਹਾਂ, ਕਾਹਨੂੰ ਕੱਚਾ ਜਿਹਾ ਰੱਖਣਾ। ਇਹਨਾਂ ਦੀ ਆਪਾਂ ਨੇ ਆਹ ਸਾਈਡ ਨੀਚੇ ਵੱਲ ਨੂੰ ਕਰ ਦੇਣੀ, ਫਿਰ ਕੁੱਕਰ 'ਚ ਆਪਾਂ ਨੇ ਇਹਨਾਂ ਨੂੰ ਮਤਲਬ ਇੱਧਰਲੀ ਸਾਈਡ ਤੋਂ ਇੱਦਾਂ ਰੱਖ ਕੇ ਵਿੱਚ ਦੋ ਸੀਟੀਆਂ ਤਿੰਨ ਮਰਾ ਦੇਣੀਆਂ, ਅਤੇ ਫਿਰ ਇਹ ਥੋੜ੍ਹੇ ਜਿਹੇ ਜਦੋਂ ਨਰਮ ਹੋ ਜਾਣਗੇ ਫਿਰ ਕੱਢ ਲਾਂਗੇ ਇਹਨਾਂ ਨੂੰ।
ਲੋ ਜੀ, ਆਪਾਂ ਨੇ ਇਦਾਂ ਸੈੱਟ ਕਰ ਲਏ ਇਹ। ਆਪਾਂ ਨੇ ਢੱਕਣ ਬੰਦ ਕਰ ਦੇਣਾ। ਕਿੱਥੇ ਗਿਆ ਢੱਕਣ? ਜਦੋਂ ਤੱਕ ਸੀਟੀ ਵੱਜਦੀ, ਆਪਾਂ ਉਨੇ ਟਾਈਮ ਤੱਕ ਮਸਾਲਾ ਤਿਆਰ ਕਰ ਲੈਂਦੇ ਹਾਂ ਜੀ। ਪਿਆਜ਼ ਕੱਟ ਲੈਂਦੇ ਹਾਂ, ਲਸਣ, ਅਦਰਕ, ਮਿਰਚ ਹਰੀ। ਹਰੀ ਮਿਰਚ ਲਈ, ਅਦਰਕ ਲਿਆਏ। ਫਰੈਂਡਸ, ਆਪਾਂ ਨੇ ਪਿਆਜ਼ ਕਰ ਲਏ ਤਿੰਨ ਚਾਰ, ਲਸਣ ਹੋ ਗਿਆ ਆਪਣਾ ਤੇ ਆਹ ਹੁਣ ਆਪਾਂ ਦੇਖਦੇ ਹਾਂ ਖੋਲ ਕੇ ਕੁੱਕਰ ਨੂੰ ਵੀ ਕਿਵੇਂ ਦੀ ਹਾਲਤ ਆ। ਫਰੈਂਡਸ, ਆਪਾਂ ਨੇ ਪਿਆਜ਼ ਕਰ ਲਏ ਤਿੰਨ ਚਾਰ, ਲਸਣ ਹੋ ਗਿਆ ਆਪਣਾ ਤੇ ਆਹ ਹੁਣ ਆਪਾਂ ਦੇਖਦੇ ਹਾਂ ਖੋਲ ਕੇ ਕੁੱਕਰ ਨੂੰ ਵੀ ਕਿਵੇਂ ਦੀ ਹਾਲਤ ਆ।
ਹੁਣ ਆਪਾਂ ਨੇ ਜੀ ਇਹਦੀ ਬੈਕ ਸਾਈਡ ਹੈ ਜਿਹੜੀ, ਆ ਦੇਖੋ, ਬਿਲਕੁਲ ਨਰਮ ਪੈ ਗਿਆ ਆਪਣੇ ਆਹ ਬੈਂਗਣ। ਆਪਾਂ ਨੇ ਇਹਦੀ ਬੈਕ ਸਾਈਡ ਤੇ ਜੋ ਇਹ ਆਪਾਂ ਨੇ ਰਿਮੂਵ ਕਰਨਾ। ਹੁਣ ਇਹ ਥੋੜ੍ਹੇ ਠੰਡੇ ਹੋ ਜਾਣ, ਆਪਾਂ ਨੇ ਨਾ ਇਹਦੀ ਜਿਹੜੀ ਆਹ ਪਰਤ ਆ, ਇਹਨੂੰ ਹਟਾ ਦੇਣਾ। ਜੀ ਕੁਛ ਇੱਦਾਂ ਦੇ ਦਿਖਦੇ ਨੇ ਉੱਪਰੋਂ ਪਰਤ ਹਟਾਉਣ ਹਟਾਉਣ ਤੋਂ ਬਾਅਦ। ਆਪਾਂ ਨੇ ਉੱਪਰਲੀ ਲੇਅਰ ਹਟਾਤੀ ਬੈਂਗਣ 'ਤੇ ਛਿਲਕੇ ਇਹਦੇ, ਅਤੇ ਹੁਣ ਇੱਦਾਂ ਦਾ ਲੱਗਦਾ। ਬਰੀਕ ਬਰੀਕ ਪਿਆਜ਼ ਕੱਟ ਲੈਂਦੇ ਜੀ ਆਪਾਂ। ਲਓ ਜੀ, ਆਪਾਂ ਨੇ ਪਿਆਜ਼ ਕੱਟ ਲਏ, ਲਸਣ, ਅਦਰਕ ਵੀ ਕੱਟ ਲਿਆ ਅਤੇ ਆਪਣੇ ਉਬਾਲੇ ਹੋਏ ਬੈਂਗਣ ਪਏ ਨੇ ਸਾਈਡ 'ਤੇ, ਆਲਮੋਸਟ ਫਾਈਨ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਜੀ ਇੱਦਾਂ ਮਿਕਸ ਕਰ ਲੈਣਾ। ਥੋੜ੍ਹੀ ਜਿਹੀ ਕੁ ਹਲਦੀ, ਥੋੜ੍ਹੀ ਜਿਹੀ ਰੈੱਡ ਚਿੱਲੀ।
ਉਬਲੇ ਹੋਏ ਬੈਂਗਣਾਂ ਦਾ ਪੇਸਟ ਤੇ ਇੱਕ ਸੀਟੀ ਮਰਾ ਦੇਣੀ। ਇੰਨੇ ਵਿੱਚ ਆਪਣੇ ਇਹ ਬੈਂਗਣ ਦਾ ਭੜਥਾ ਬਣ ਕੇ ਹੋ ਜਾਣਾ ਜੀ ਰੈਡੀ। ਹੋ ਗਿਆ ਮੇਰੇ ਤੋਂ ਢੱਕਣ। ਅਨੰਤੂ ਬੇਟਾ, ਫੋਨ ਫੋਨ ਰੱਖ ਦਿੰਦੀ ਹਾਂ। ਇਹ ਤੇਰਾ ਬੈਂਗਣ ਦਾ ਭੜਥਾ ਤਿਆਰ ਆ ਬਣ ਕੇ। ਦੇਖਦੇ ਹਾਂ ਆਪਾਂ ਕਿੱਦਾਂ ਦਾ ਬਣਿਆ। ਆ ਜਾ ਇੱਥੇ ਬਰੈਂਡੇ 'ਚ ਆ ਜਾ। ਲਾਈਟ ਆਊਗੀ ਫਿਰ ਤੂੰ ਟੀ ਵੀ ਦੇਖ ਲਈ, ਠੀਕ ਹੈ? ਹੁਣ ਲਾਈਟ ਹੀ ਨਹੀਂ ਹੈਗੀ, ਫਿਰ ਆਪਾਂ ਕੁਛ ਨਹੀਂ ਕਰ ਸਕਦੇ। ਆ ਜਾਓ, ਚਾਹ ਬਣਾਉਂਦੇ ਹਾਂ, ਠੀਕ ਹੈ? ਆਪਾਂ ਬਣਾਉਂਦੇ ਹਾਂ ਚਾਹ। ਬੈਂਗਣ ਦਾ ਭੜਥਾ ਤਿਆਰ ਆ ਬਣ ਕੇ। ਬਸ ਦੇਖਦੀ ਹਾਂ ਕੁੱਕਰ ਖੋਲ੍ਹ ਕੇ। ਬੈਠੋ ਤੁਸੀਂ ਇੱਥੇ, ਠੀਕ ਹੈ? ਆ ਫੋਨ ਹੁਣ ਦੇਖਣਾ ਨਹੀਂ, ਫੋਨ ਉੱਧਰ ਰੱਖ ਦੇਵਾਂ ਮੈਂ ਸੰਭਾਲ ਕੇ, ਠੀਕ ਹੈ ਜੀ। ਚੈੱਕ ਕਰਦੇ ਹਾਂ ਆਪਣਾ ਬੈਂਗਣ ਦਾ ਭੜਥਾ ਕਿਵੇਂ ਦਾ ਬਣਿਆ। ਦੇਖੋ ਜੀ, ਲੋ ਦੇਖੋ ਜੀ, ਆ ਬਣ ਗਿਆ। ਇਹੀ ਜੀ ਲੁੱਕ ਆਈ ਹੈ। ਆਪਣਾ ਬੈਂਗਣ ਦਾ ਭੜਥਾ ਤਿਆਰ ਹੈ ਜੀ। ਇਹ ਹੁਣ ਅਨੰਤੂ ਬੇਟਾ ਛਕੂ ਦੁਪਹਿਰੇ ਨੂੰ। ਆਪਾਂ ਇਹਨੂੰ।